ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਨਵੇਂ ਬਣੇ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਨਿਊ ਅੰਮ੍ਰਿਤਸਰ ਦੀਆਂ ਤਿੰਨ ਮੂਰਤੀਆਂ ਦੇ ਮੂਰਤੀ ਅਭਿਸ਼ੇਕ ਦੇ ਸੰਬੰਧ ਵਿੱਚ ਸ਼੍ਰੀ ਦੁਰਗਿਆਣਾ ਤੀਰਥ ਦੇ ਲਕਸ਼ਮੀ ਨਾਰਾਇਣ ਮੰਦਿਰ ਦੀ ਹਰ ਕੀ ਪੌੜੀ ਤੋਂ ਪਾਣੀ ਭਰ ਕੇ ਕਲਸ਼ ਯਾਤਰਾ ਕੱਢੀ ਗਈ। ਇਸ ਮੌਕੇ ਦੁਰਗਿਆਣਾ ਕਮੇਟੀ ਦੇ ਜਨਰਲ ਸਕੱਤਰ ਅਰੁਣ ਖੰਨਾ ਨੇ ਦੱਸਿਆ ਕਿ ਸ਼੍ਰੀਮਦ ਭਾਗਵਤ ਕਥਾ ਪੰਜ ਮਈ ਤੋਂ ਗਿਆਰਾਂ ਮਈ ਤੱਕ ਅਯੋਧਿਆ ਦੇ ਪੂਜਯ ਸਵਾਮੀ ਕੁਰੇਸ਼ਾਚਾਰਿਆ ਜੀ ਵੱਲੋਂ ਨਿਊ ਅੰਮ੍ਰਿਤਸਰ ਵਿਖੇ ਆਯੋਜਿਤ ਕੀਤੀ ਜਾਵੇਗੀ।
लक्ष्मी नारायण भगवान की, लक्ष्मी नारायण भगवान की।
ਮੈਂ ਵਿਸ਼ੇਸ਼ ਰੂਪ ਨਾਲ ਸਾਰੇ ਨਿਊ ਅੰਮ੍ਰਿਤਸਰ ਵਾਸੀਆਂ ਦਾ ਔਰ ਆਸ-ਪਾਸ ਦੇ ਵੀ ਸਾਰੀ ਧਰਮ ਪ੍ਰੇਮੀ ਜਨਤਾ ਦਾ ਔਰ ਉਸ ਤੋਂ ਵੀ ਖਾਸ ਕਰ ਇਹ ਸਾਡੀਆਂ ਜਿਹੜੀਆਂ ਦੀਦੀਆਂ ਨੇ, ਸਾਡੀਆਂ ਬੇਟੀਆਂ ਨੇ, ਸਾਡੀਆਂ ਭੈਣਾਂ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ, ਸ਼ੁਕਰਗੁਜ਼ਾਰ। ਤਿੰਨ ਤਰੀਕ ਨੂੰ ਮੂਰਤੀ ਮੂਰਤੀਆਂ ਦੀ ਜਿਹੜੀ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ ਔਰ ਚਾਰ ਤਰੀਕ ਨੂੰ ਰੈਸਟ ਕਰਕੇ ਪੰਜ ਤਰੀਕ ਤੋਂ ਅਯੋਧਿਆ ਦੇ ਮਹਾਨ ਸੰਤ ਸਵਾਮੀ ਕੁਰੇਸ਼ਾਚਾਰਿਆ ਜੀ, ਜਿਹੜੇ ਗੋਪਾਲ ਮੰਡਪਮ ਆਸ਼ਰਮ ਦੇ ਜਿਹੜੇ ਮੁਖੀ ਨੇ, ਉਹ ਭਾਗਵਤ ਕਰਨ ਵਾਸਤੇ ਇੱਥੇ ਪਧਾਰ ਰਹੇ ਨੇ। ਔਰ ਮੈਂ ਫਿਰ ਬੇਨਤੀ ਕਰਾਂਗਾ ਅੰਮ੍ਰਿਤਸਰ ਦੀ ਧਰਮ ਪ੍ਰੇਮੀ ਜਨਤਾ ਨੂੰ, ਕਿਉਂਕਿ ਅੱਜ ਅਗਲੀ ਪੀੜ੍ਹੀ, ਨਵੀਂ ਪੀੜ੍ਹੀ ਜਿਹੜੀ ਉਹਨੂੰ ਸੰਭਾਲਣ ਦਾ ਸਮੇਂ ਹੈ ਔਰ ਸੰਤ ਇੱਥੇ ਪਧਾਰੇ ਨੇ ਔਰ ਇਹਦੇ ਪ੍ਰਾਣ ਪ੍ਰਤਿਸ਼ਠਾ ਵਾਸਤੇ ਵੀ ਸ਼੍ਰੀ ਰਾਮ ਜਨਮ ਭੂਮੀ ਅਯੋਧਿਆ ਦੇ ਮਹਾਮੰਤਰੀ ਮਾਨਨੀ ਚੰਪਤ ਰਾਏ ਜੀ ਉਹ ਸਵੈਮ ਪਧਾਰ ਰਹੇ ਨੇ।
ਨਿਊ ਅੰਮ੍ਰਿਤਸਰ ਮੰਦਿਰ ਬਣ ਰਿਹਾ ਲਕਸ਼ਮੀ ਨਾਰਾਇਣ ਮੰਦਿਰ ਦੁਰਗਿਆਣਾ ਕਮੇਟੀ ਵੱਲੋਂ, ਤੇ ਇਹ ਕਲਸ਼ ਯਾਤਰਾ ਕੱਢੀ ਜਾ ਰਹੀ ਹੈ ਉੱਥੇ ਮੂਰਤੀ ਸਥਾਪਨਾ ਵਾਸਤੇ।
ਪਹਿਲੇ ਤੇ ਖੰਨਾ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਨਿਊ ਅੰਮ੍ਰਿਤਸਰ ਵਿੱਚ ਮੰਦਿਰ ਦੀ ਸਥਾਪਨਾ ਕਰਵਾਈ। ਇੱਥੇ ਮੂਰਤੀਆਂ ਦੀ ਸਥਾਪਨਾ ਹੋਈ ਹੈ ਜੀ, ਜਿੱਥੇ ਸਾਰੇ ਨਿਊ ਅੰਮ੍ਰਿਤਸਰ ਵਾਸੀ ਬਹੁਤ ਖੁਸ਼ ਨੇ ਤੇ ਸਭ ਦਾ ਸਭ ਬਹੁਤ ਬਹੁਤ ਵਧਾਈ ਦਿੰਦੇ ਨੇ ਜੀ।
ਤਿੰਨ ਮੂਰਤੀਆਂ ਦੀ ਪ੍ਰਾਣ ਪ੍ਰਤਿਸ਼ਠਾ ਵਾਸਤੇ ਇਹ ਕਲਸ਼ ਯਾਤਰਾ ਕੱਢੀ ਜਾ ਰਹੀ ਹੈ। ਸਾਰੀ ਸੰਗਤ ਦੇ ਵਿੱਚ ਬਹੁਤ ਉਤਸ਼ਾਹ ਹੈ। ਧੰਨਵਾਦ ਸ੍ਰੀ ਅਨਿਲ ਖੰਨਾ ਜੀ ਦਾ, ਜਿਨ੍ਹਾਂ ਨੇ ਇਹ ਕੰਮ ਅੱਗੇ ਵਧਾਇਆ।
ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਜੋ ਕਿ ਨਿਊ ਅੰਮ੍ਰਿਤਸਰ ਦੇ ਵਿੱਚ ਸਥਾਪਿਤ ਕੀਤਾ ਗਿਆ ਔਰ ਉਹਦੀ ਜਿਹੜੀ ਪ੍ਰਾਣ ਪ੍ਰਤਿਸ਼ਠਾ ਹੈ ਤਿੰਨ ਮਈ ਨੂੰ ਦਿਨ ਸ਼ਨੀਵਾਰ ਨੂੰ ਕੀਤੀ ਜਾਣੀ ਹੈ। ਉਹਦੇ ਸਬੰਧ ਦੇ ਵਿੱਚ ਉੱਤਰ ਭਾਰਤ ਦੇ ਪ੍ਰਸਿੱਧ ਮੰਦਿਰ ਸ਼੍ਰੀ ਦੁਰਗਿਆਣਾ ਤੀਰਥ ਤੋਂ ਅੱਜ ਕਲਸ਼ ਯਾਤਰਾ ਜਿਹੜੀ ਕੱਢੀ ਗਈ ਹੈ ਤੇ ਉਹਦਾ ਲੜੀਵਾਰ ਜਿਹੜਾ ਵੇਰਵਾ ਵੀ ਹੈ ਕਿ ਉਨੱਤੀ ਅਪ੍ਰੈਲ ਤੋਂ ਲੈ ਕੇ ਤੀਹ ਅਪ੍ਰੈਲ, ਇੱਕ ਮਈ ਜਾਂ ਦੋ ਮਈ ਜਾਂ ਤਿੰਨ ਮਈ ਨੂੰ ਕਿਹੜੇ ਕਿਹੜੇ ਪ੍ਰੋਗਰਾਮ ਸਾਰੇ ਉਲੀਕੇ ਜਾਣੇ ਨੇ ਔਰ ਸ਼੍ਰੀ ਮੱਧ ਭਾਗਵਤ ਕਥਾ ਸਾਰੀ ਉੱਥੇ ਹੋਣੀ ਹੈ। ਤੇ ਸੰਗਤਾਂ ਨੂੰ ਸਾਰਿਆਂ ਨੂੰ ਇੱਕੋ ਸੁਨੇਹਾ ਦਿੱਤਾ ਗਿਆ ਕਿ ਆਪਣੇ ਜਿਹੜੇ ਰੀਤੀ ਰਿਵਾਜ ਨੇ, ਜਿਹੜੇ ਹਿੰਦੂ ਧਰਮ ਨੇ, ਆਪਣੇ ਜਿਹੜੇ ਵੀ ਧਰਮ ਨਾਲ ਲੋਕ ਸੰਬੰਧਿਤ ਨੇ, ਆਪਣੇ ਧਰਮ ਦੀ ਆਸਥਾ ਰੱਖਣ ਤੇ ਆਪਣੇ ਦਿਨ ਤਿਉਹਾਰ ਵਧੀਆ ਦਿਨ ਚੜ੍ਹ ਕੇ ਅੱਗੇ ਆ ਕੇ ਮਨਾਉਣ ਔਰ ਆਪਣੇ ਦੇਸ਼ ਦੀ ਸ਼ੋਭਾ ਵਧਾਉਣ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।